ਜਿਹੜੀ ਮੁੱਖ ਮੰਤਰੀ ਨੂੰ ਬਦਲਣ ਦੀ ਗੱਲ, ਪੰਜਾਬ ਦੇ ਮੁੱਖ ਮੰਤਰੀ ਨੂੰ ਬਦਲਣ ਦੀ ਗੱਲ ਦੁਬਾਰਾ ਦੁਬਾਰਾ ਤੁਰਦੀ ਹੈ, ਉਹਦਾ ਮੁੱਖ ਕਾਰਨ ਇਹ ਆ ਕਿ ਪਾਰਟੀ ਦੇ ਵਿੱਚ, ਜਿਵੇਂ ਬਾਕੀ ਪਾਰਟੀਆਂ ਦੇ ਵਿੱਚ ਅੰਦਰੂਨੀ ਡੈਮੋਕ੍ਰੇਸੀ, ਅੰਦਰੂਨੀ ਜਮਹੂਰੀਅਤ ਨਹੀਂ ਹੈ, ਅੰਦਰੂਨੀ ਡੈਮੋਕ੍ਰੇਸੀ ਦੀ ਕਮੀ ਹੈ। ਕਿਸੇ ਵੀ ਮੁੱਖ ਮੰਤਰੀ ਨੂੰ ਚੁਣਨ ਵਾਸਤੇ ਕਿਤੇ ਵੀ ਇੱਕ ਨਵੀਂ ਰਵਾਇਤ ਚੱਲ ਪਈ ਮੁਲਕ ਦੇ ਵਿੱਚ, ਜਿਹੜਾ ਲੈਜਿਸਲੇਟਿਵ ਵਿੰਗ ਹੁੰਦਾ ਉਹਦੀ ਮੀਟਿੰਗ ਨਹੀਂ ਸੱਦੀ ਜਾਂਦੀ। ਜੇ ਉਹ ਮੀਟਿੰਗ ਦੇ ਵਿੱਚ ਸਾਰੇ ਲੈਜਿਸਲੇਟਿਵ ਵਿੰਗ ਦਾ ਮਤਲਬ ਸਾਰੇ ਐਮਐਲਏ ਇਕੱਠੇ ਹੋਣ, ਪੰਜਾਬ ਜਿਵੇਂ 92 ਐਮਐਲਏ ਸੀ, ਉਹਨਾਂ ਦੀ ਮੀਟਿੰਗ ਸੱਦੀ ਜਾਂਦੀ, ਉਹਨਾਂ ਨੂੰ ਦੱਸਿਆ ਜਾਂਦਾ ਵੀ ਕੌਣ-ਕੌਣ ਦਾਅਵੇਦਾਰ ਨੇ, ਕੋਈ ਇੱਕ ਨਾਮ ਪ੍ਰਪੋਜ਼ ਕਰਦਾ, ਦੂਜਾ ਸੈਕੰਡ ਕਰਦਾ, ਫਿਰ ਉਹਤੇ VOTING ਹੋਵੇ। ਕੋਈ VOTING ਦਾ ਕੋਈ ਸਿਸਟਮ ਵੀ ਅਡਾਪਟ ਕਰ ਸਕਦੇ, ਜੇ ਖੁੱਲੀ VOTING ਵੀ ਹੋ ਸਕਦੀ ਹੈ ਤੇ ਸੀਕ੍ਰੇਟ VOTING ਵੀ ਹੋ ਸਕਦੀ ਹੈ। ਲੇਕਿਨ ਇਹ ਪ੍ਰੋਸੈਸ ਕਦੀ ਵੀ ਕੋਈ ਵੀ ਪਾਰਟੀ ਚਲਾਉਂਦੀ ਨਹੀਂ, ਹਮੇਸ਼ਾ ਹਾਈ ਕੋਰਟ ਵੱਲੋਂ, ਹਾਈ ਕਮਾਂਡ ਵੱਲੋਂ, ਭਾਵੇਂ ਉਹ ਕਾਂਗਰਸ ਪਾਰਟੀ ਆ, ਭਾਵੇਂ ਭਾਜਪਾ ਵਾ ਜਾਂ ਕੋਈ ਦੂਜੀ ਪਾਰਟੀ ਆ, ਹਾਈ ਕਮਾਂਡ ਤੋਂ ਉੱਤੋਂ ਫੈਸਲਾ ਅਨਾਉਂਸ ਕੀਤਾ ਜਾਂਦਾ। ਖੇਤਰੀ ਪਾਰਟੀਆਂ 'ਚ ਇਹ ਗੱਲ ਨਹੀਂ, ਖੇਤਰੀ ਪਾਰਟੀਆਂ ਤੇ ਕਿਸੇ ਨਾ ਕਿਸੇ ਵਨ ਮੈਨ ਦਾ ਕੰਟਰੋਲ ਹੁੰਦਾ ਵਾ। ਲੇਕਿਨ ਜਿਹੜੀਆਂ ਨੈਸ਼ਨਲ ਪਾਰਟੀ, ਰਾਸ਼ਟਰੀ ਪਾਰਟੀਆਂ ਵਾ, ਉੱਥੋਂ ਜਿਹੜੀ ਹਾਈ ਕਮਾਂਡ ਆ ਉਹ ਲੀਡਰ ਥੋਪਦੀ ਆ। ਆਪਾਂ ਨੂੰ ਪਤਾ ਹੀ ਆ ਵੀ ਕਾਂਗਰਸ ਵੀ ਇਹੋ ਹੀ ਕਰਦੀ ਰਹੀ ਆ ਤੇ ਭਾਜਪਾ ਦੇ ਵਿੱਚ ਵੀ ਇਹੋ ਹੀ ਹੁੰਦਾ ਰਿਹਾ, ਭਾਵੇਂ ਉਹ ਹਰਿਆਣਾ 'ਚ ਆ ਜਾਂ ਰਾਜਸਥਾਨ 'ਚ ਆ। ਹਰਿਆਣਾ 'ਚ ਤੁਹਾਨੂੰ ਪਤਾ ਹੀ ਆ ਕਿ ਕਈ ਵਾਰ ਉਹ ਬੰਦੇ ਮੁੱਖ ਮੰਤਰੀ ਬਣੇ ਨੇ ਜਿਹੜੇ ਪਹਿਲਾਂ ਐਮਐਲਏ ਵੀ ਨਹੀਂ ਬਣੇ, ਪਹਿਲੀ ਵਾਰੀ ਐਮਐਲਏ ਬਣੇ ਨੇ। ਮਨੋਹਰ ਲਾਲ ਖੱਟਰ ਨਾਲ ਵੀ ਇਸੇ ਤਰ੍ਹਾਂ ਹੋਇਆ, ਹਾਲਾਂਕਿ ਉਹ ਮੈਂਬਰ ਪਾਰਲੀਮੈਂਟ ਸੀ ਪਹਿਲਾਂ। ਇਸੇ ਤਰ੍ਹਾਂ ਨਾਇਬ ਸਿੰਘ ਸੈਣੀ ਵੀ। ਲੇਕਿਨ ਇਹਨਾਂ ਨੂੰ ਹਾਈ ਕਮਾਂਡ ਦੀ ਥਾਪੜਾ ਹੁੰਦਾ ਵਾ ਤੇ ਇਸ ਕਰਕੇ ਉਹ ਚੁਣੇ ਜਾਂਦੇ ਨੇ। ਲੇਕਿਨ ਉਹਨਾਂ ਨੂੰ ਚੈਲੰਜ ਨਹੀਂ ਕਰਦਾ ਕੋਈ। ਉਹਦੀ ਕੀ ਕਾਰਨ ਹੈ? ਕਿਉਂਕਿ ਹਾਈ ਕਮਾਂਡ ਸਟਰੋਂਗ ਹੁੰਦੀ ਆ ਔਰ ਕੋਈ ਵੀ ਹਾਈ ਕਮਾਂਡ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ। ਇਹਦੇ ਚ ਮੈਨੂੰ ਯਾਦ ਆ ਜਿਸ ਵੇਲੇ ਵੀਰਭੱਦਰ ਸਿੰਘ ਨੂੰ ਇੱਕ ਵਾਰੀ ਗੱਲ ਚੱਲੀ ਕਿ ਉਹ ਸ਼ਾਇਦ ਉਹਨਾਂ ਨੂੰ ਦੁਬਾਰਾ ਮੁੱਖ ਮੰਤਰੀ ਨਾ ਬਣਾਇਆ ਜਾਵੇ ਹਿਮਾਚਲ ਪ੍ਰਦੇਸ਼ ਦੇ, ਤੇ ਉਹਨਾਂ ਦੇ ਨਾਲ ਐਮਐਲਏ ਖੜੇ ਹੋ ਗਏ ਔਰ ਉਹਨਾਂ ਨੇ ਕਿਹਾ ਜੀ ਵੀ ਅਸੀਂ VOTING ਕਰਾਵਾਂਗੇ। ਉਦੋਂ ਫਿਰ ਮਜਬੂਰਨ ਵੀਰਭੱਦਰ ਸਿੰਘ ਨੂੰ ਕਾਂਗਰਸ ਪਾਰਟੀ ਨੂੰ ਮੁੱਖ ਮੰਤਰੀ ਐਲਾਨ ਕਰਨਾ ਪਿਆ। ਲੇਕਿਨ ਇਹ ਬਹੁਤ ਘੱਟ ਹੁੰਦਾ ਵਾ ਕਿ ਇਸ ਤਰ੍ਹਾਂ ਕੋਈ ਅਸਰਟ ਕਰੇ ਆਪਣੇ ਆਪ ਨੂੰ। ਇਸ ਕੇਸ ਦੇ ਵਿੱਚ ਬਾਕੀ ਪਾਰਟੀਆਂ ਦੇ ਵਿੱਚ ਕਿਉਂਕਿ ਹਾਈ ਕਮਾਂਡ ਸਟਰੋਂਗ ਹੁੰਦੀ ਆ ਤੇ ਆਵਾਜ਼ ਕੋਈ ਕੋਈ ਘੱਟ ਹੀ ਚੁੱਕਦਾ, ਜਿਵੇਂ ਵੀਰਭੱਦਰ ਸਿੰਘ ਨੇ ਚੁੱਕੀ ਆ। ਭਾਜਪਾ ਵੀ ਕੋਈ ਆਵਾਜ਼ ਨਹੀਂ ਚੁੱਕ ਰਿਹਾ, ਭਾਜਪਾ 'ਚ ਵੀ ਜਿਹਨੂੰ ਮਰਜ਼ੀ ਉਹ ਅਨਾਉਂਸ ਕਰ ਦੇਵੇ ਹਾਈ ਕਮਾਂਡ। ਲੇਕਿਨ ਆਮ ਆਦਮੀ ਪਾਰਟੀ 'ਚ ਹੁਣ ਤੱਕ ਕੋਈ ਆਵਾਜ਼ ਨਹੀਂ ਉੱਠਦੀ ਰਹੀ, ਲੇਕਿਨ ਹੁਣ ਆਵਾਜ਼ਾਂ ਉੱਠਣ ਲੱਗ ਪਈਆਂ ਵਾ। ਸੈਂਟਰਲ ਲੀਡਰਸ਼ਿਪ ਕਮਜ਼ੋਰ ਹੋ ਗਈ ਆ, ਹਾਈ ਕਮਾਂਡ ਕਮਜ਼ੋਰ ਹੋ ਗਿਆ ਵਾ, ਤੇ ਇਸੇ ਕਰਕੇ ਹੀ ਹੁਣ ਬਗਾਵਤੀ ਸੁਰ ਜਿਹੜੇ ਨੇ ਉਹ ਸੁਣਨ ਚ ਆ ਰਹੇ ਆ। ਭਾਵੇਂ ਉਹ ਪਹਿਲਾਂ ਆਪਾਂ ਵੇਖਿਆ ਹੀ ਆ ਕਿ ਕੁੰਵਰ ਵਿਜੇ ਪ੍ਰਤਾਪ ਵੱਲੋਂ ਇੱਕ ਤਰੀਕੇ ਨਾਲ ਬਗਾਵਤ ਕੀਤੀ ਗਈ, ਫਿਰ ਹੁਣ ਪਠਾਨ ਮਾਜਰੇ ਵੱਲੋਂ ਬਗਾਵਤ ਕੀਤੀ ਗਈ, ਹੋਰ ਵੀ ਵਿੱਚ ਵਿੱਚ ਕਈ ਵਾਰ ਬਗਾਵਤੀ ਸੁਰ ਨਜ਼ਰ ਆਉਂਦੇ ਆ। ਸੋ ਹਾਈ ਕਮਾਂਡ ਦੇ ਕਮਜ਼ੋਰ ਹੋਣ ਕਰਕੇ ਮੁੱਖ ਮੰਤਰੀ ਦੀ ਬਾਰ-ਬਾਰ ਗੱਲ ਤੁਰਦੀ ਆ ਹਟਾਉਣ ਦੀ।
ਔਰ ਇਹਦਾ ਆਨਸਰ ਕੀ ਹੈ, ਇਲਾਜ ਕੀ ਹੈ ਇਹਦਾ? ਇਹਦਾ ਇਲਾਜ ਇੱਕੋ ਹੀ ਆ ਕਿ ਲੈਜਿਸਲੇਟਿਵ ਵਿੰਗ ਦੀ ਮੀਟਿੰਗ ਹੋਵੇ, ਸਾਰੇ ਐਮਐਲਏਸ ਇਕੱਠੇ ਹੋਣ, ਐਮਐਲਏਸ ਜਿਹੜੇ ਨੇ ਉਹ ਆਪਣਾ ਲੀਡਰ ਚੁਣਨ। ਉਹ ਭਗਵੰਤ ਮਾਨ ਨੂੰ ਲੀਡਰ ਚੁਣਦੇ ਨੇ ਜਾਂ ਕਿਸੇ ਹੋਰ ਨੂੰ, ਇਹ ਉਹਨਾਂ ਦੀ ਮਰਜ਼ੀ ਹੋਣੀ ਚਾਹੀਦੀ ਹੈ, ਹਾਈ ਕਮਾਂਡ ਦੀ ਮਰਜ਼ੀ ਨਹੀਂ ਹੋਣੀ ਚਾਹੀਦੀ। ਪਾਰਟੀ ਦੇ ਵਿੱਚ ਅੰਦਰੂਨੀ ਜਮਹੂਰੀਅਤ ਬਹੁਤ ਜ਼ਰੂਰੀ ਆ ਔਰ ਜੇ ਅਸੀਂ ਆਪਣੀ ਲੋਕਤੰਤਰ ਨੂੰ ਬਰਕਰਾਰ ਰੱਖਣਾ ਵਾ ਤੇ ਪਾਰਟੀਆਂ ਦੇ ਵਿੱਚ ਅੰਦਰੂਨੀ ਜਮਹੂਰੀਅਤ ਇੰਟਰੋਡਿਊਸ ਕੀਤੀ ਜਾਵੇ। ਆਮ ਆਦਮੀ ਪਾਰਟੀ ਵੀ ਤਦ ਹੀ ਬਚ ਸਕਦੀ ਆ ਜੇ ਇਹਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਹੋਵੇਗੀ, ਔਰ ਕਿਉਂਕਿ ਇਹ ਡੈਮੋਕ੍ਰੇਸੀ ਨਹੀਂ, ਇਸੇ ਕਰਕੇ ਭਗਵੰਤ ਮਾਨ ਦੀ ਪੋਜੀਸ਼ਨ ਹਮੇਸ਼ਾ ਡਾਵਾਂਡੋਲ ਰਹਿੰਦੀ ਹੈ।